ਤਾਂ ਗੱਲ ਕਰਾਂਗੇ ਕੇਂਦਰ ਸਰਕਾਰ ਦੀ, ਜਿਹਨੇ ਇੱਕ ਚੰਗਾ ਫੈਸਲਾ ਜਿਹੜਾ ਕੀਤਾ ਹੈ, ਲੱਖਾਂ ਕਰੋੜਾਂ ਮਾਂ-ਪਿਓ ਨੂੰ ਇੱਕ ਰਾਹਤ ਹੈ ਜਿਹੜੀ ਮਿਲੀ ਹੈ। ਤਾਂ ਸਰਕਾਰ ਨੇ ਆ ਜਿਹੜਾ Promotion and Regulation of Online Gaming Bill 2025 ਜਿਹੜਾ ਪਾਸ ਕਰ ਦਿੱਤਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਾਨੂੰਨ ਬਣ ਜੂ ਤੇ ਜਦੋਂ ਕਾਨੂੰਨ ਬਣ ਗਿਆ ਤਾਂ ਜਿੰਨੀਆਂ ਵੀ ਆਨਲਾਈਨ ਗੇਮਾਂ ਨੇ, ਜਿਹੜੀਆਂ ਪੈਸੇ ਵਾਲੀਆਂ ਨੇ, ਜਿਨ੍ਹਾਂ ਦੇ ਪੈਸੇ ਲੱਗਦੇ ਆ, ਤੁਸੀਂ ਵੀ ਸੁਣਿਆ ਹੋਣਾ 10 ਰੁਪਏ ਲਾ ਕੇ 100 ਰੁਪਇਆ ਕਮਾ ਲਿਆ, ਤਾਂ ਇਹ ਜਿਹੜੀਆਂ ਬੰਦ ਹੋ ਜਾਣਗੀਆਂ, ਪਲੇ ਸਟੋਰ 'ਚੋਂ ਇਹ ਡਾਊਨਲੋਡ ਆ ਜਿਹੜੀਆਂ ਹੁਣ ਨਹੀਂ ਹੋਣੀਆਂ। ਐਂ ਲਾ ਲਓ ਵੀ ਹਫ਼ਤੇ ਕੁ ਦਾ ਸਮਾਂ ਹੈ, ਇਹਨੇ ਕਾਨੂੰਨ ਬਣ ਜਾਣਾ ਤੇ ਇਸ ਤੋਂ ਬਾਅਦ ਆਨਲਾਈਨ ਗੇਮਾਂ ਸਾਰੀਆਂ ਜਿਹੜੀਆਂ ਬੰਦ ਹੋ ਜਾਣਗੀਆਂ। ਜਿੰਨੀਆਂ ਵੀ ਗੇਮਾਂ ਦੇ ਵਿੱਚ ਜਿਹੜੇ ਪੈਸੇ ਆ ਉਹ ਬਣਦੇ ਆ, ਪੈਸੇ ਆ ਜਿਹੜੇ ਉਹ ਲੱਗਦੇ ਆ। ਤਾਂ ਸੰਖਿਆ ਕਿੰਨੀ ਆ ਲੋਕਾਂ ਦੀ ਜਿਹੜੇ ਗੇਮ ਖੇਡਦੇ ਆ? 45 ਕਰੋੜ। ਨੁਕਸਾਨ ਕਿੰਨਾ ਖਾਂਦੇ ਆ ਇੱਕ ਸਾਲ 'ਚ? 20,000 ਕਰੋੜ ਦਾ। ਤਾਂ ਜਿਹੜਾ ਮਾਨਸਿਕ ਪੱਖੋਂ ਬਿਮਾਰ ਹੁੰਦੇ ਆ ਲੋਕ, ਉਹ ਅਲੱਗ ਤੋਂ ਹੈ। ਤਾਂ ਇੱਕ ਇਹਦੇ ਨਾਲ ਹੋਰ ਫਾਇਦਾ ਇਹ ਹੋਊ, ਜਵਾਕਾਂ ਦੇ ਹੱਥੋਂ ਮੋਬਾਈਲ ਨਿਕਲ ਜਾਊਗਾ ਕੁਝ ਕੁ ਪਰਸੈਂਟ, ਉਹ ਗਰਾਊਂਡ ਦੇ ਵਿੱਚ ਜਾ ਕੇ ਫਿਜ਼ੀਕਲੀ ਗੇਮ ਖੇਡਣਗੇ। ਨਹੀਂ ਤਾਂ ਇਹ ਇਹਨਾਂ ਦੇ ਗੇਮਾਂ 'ਤੇ ਹੀ ਲੱਗੇ ਰਹਿੰਦੇ ਆ, ਕੋਈ ਕੌਲੇ ਨਾਲ ਬੈਠਾ, ਕੋਈ ਤਖਤਪੋਸ਼ 'ਤੇ ਬੈਠਾ, ਕੋਈ ਏਸੀ ਲਾ ਕੇ ਕਮਰੇ 'ਚ ਬੈਠਾ, ਕਹਿੰਦਾ ਆਪਾਂ ਨੂੰ ਬਾਹਰ ਜਾਣ ਦੀ ਕੀ ਲੋੜ ਹੈ, ਪੈਸੇ ਆ ਜਿਹੜੇ ਬਣੀ ਜਾਂਦੇ ਆ। ਇਹ ਆਨਲਾਈਨ ਸੱਟਾ ਹੈ, ਜਦੋਂ ਘੱਟ ਪੈਸੇ ਲੱਗਦੇ ਆ, ਥੋੜ੍ਹੇ ਬਣ ਜਾਂਦੇ ਆ, ਜਦੋਂ ਬੰਦਾ ਵੱਧ ਪੈਸੇ ਲਾ ਲੈਂਦਾ ਹੈ, ਉਦੋਂ ਉਹ ਹੜੱਪ ਕਰ ਜਾਂਦੇ ਆ। ਕਿੰਨੇ ਹੀ ਬੱਚਿਆਂ ਨੇ ਆਪਣੇ ਮਾਂ-ਪਿਓ ਦੀ ਕਮਾਈ ਹੈ ਜਿਹੜੀ ਉਡਾਈ ਹੈ, ਆਪਾਂ ਨਿਊਜ਼ਾਂ ਦੇ ਵਿੱਚ ਦੇਖਦੇ ਹਾਂ, ਆਪਾਂ ਖਬਰਾਂ ਦੇ ਵਿੱਚ ਇਹ ਸਾਰਾ ਕੁਝ ਹੈ ਜਿਹੜਾ ਦੇਖਦੇ ਹਾਂ। ਤਾਂ ਇਹਦੇ ਵਿੱਚ ਜਿਹੜਾ ਕੋਈ ਇਹ ਪੈਸੇ ਨਾਲ ਜੁੜੇ ਆਨਲਾਈਨ ਗੇਮ ਜਿਹੜੀ ਖੇਡਦਾ ਹੈ, ਤਾਂ ਉਹ ਐਪ ਚਲਾਉਣ ਵਾਲੇ ਨੂੰ ਸਜ਼ਾ ਨਹੀਂ ਹੁੰਦੀ, ਜਿਹੜੇ ਨੇ ਇਹ ਐਪ ਬਣਾਈ ਹੈ ਉਹਨਾਂ ਨੂੰ ਸਜ਼ਾ ਜਿਹੜੀ ਉਹ ਹੋਊਗੀ। ਇਸ ਤੋਂ ਇਲਾਵਾ 1 ਕਰੋੜ ਤੱਕ ਦਾ ਜਿਹੜਾ ਜੁਰਮਾਨਾ, ਉਹ ਜਿਹੜਾ ਗੇਮ ਬਣਾਈ ਹੈ ਬੰਦੇ ਨੇ, ਐਪ ਬਣਾਈ ਹੈ, ਉਸ ਨੂੰ 1 ਕਰੋੜ ਦਾ ਜੁਰਮਾਨਾ ਤੇ 3 ਸਾਲ ਦੀ ਕੈਦ ਦੀ ਵਿਵਸਥਾ ਵੀ ਇਹਦੇ ਵਿੱਚ ਜਿਹੜੇ ਕਾਨੂੰਨ ਦੇ ਵਿੱਚ ਕੀਤੀ ਗਈ ਹੈ। ਇਸ ਤੋਂ ਇਲਾਵਾ ਜਿਹੜੇ ਗੇਮਿੰਗ ਐਪ ਦਾ ਇਸ਼ਤਿਹਾਰ ਕਰਨਗੇ, ਉਹਨਾਂ ਨੂੰ 2 ਸਾਲ ਦੀ ਸਜ਼ਾ ਤੇ 50 ਲੱਖ ਰੁਪਏ ਦਾ ਜੁਰਮਾਨਾ ਜਿਹੜਾ ਕੀਤਾ ਜਾਊਗਾ। ਇਹ ਇਸ ਕਾਨੂੰਨ ਦੇ ਵਿੱਚ ਵਿਵਸਥਾ ਜਿਹੜੀ ਕੀਤੀ ਗਈ ਹੈ। ਤਾਂ ਇਸ ਤੋਂ ਬਾਅਦ ਜਦੋਂ ਇਹ ਕਾਨੂੰਨ ਬਣ ਗਿਆ ਤਾਂ ਸਰਕਾਰ ਹੈ ਜਿਹੜੀ ਇੱਕ ਅਥਾਰਟੀ ਦਾ ਗਠਨ ਕਰੂਗੀ, ਇੱਕ ਯੋਜਨਾ ਵੀ ਜਿਹੜੀ ਲਿਆਊਗੀ। ਲੋਕਾਂ ਦੀਆਂ ਹਜ਼ਾਰਾਂ ਸ਼ਿਕਾਇਤਾਂ ਮਿਲੀਆਂ ਸੀ, ਵੱਖ-ਵੱਖ ਸੂਬਿਆਂ ਦੇ ਵੱਲੋਂ ਵੀ ਬੇਨਤੀ ਕੀਤੀ ਗਈ ਸੀ ਕਿ ਇਸ ਤਰ੍ਹਾਂ ਦੀਆਂ ਗੇਮਾਂ ਜਿਹੜੀਆਂ ਉਹ ਬੰਦ ਕਰ ਦਿੱਤੀਆਂ ਜਾਣ। ਤਾਂ ਹੁਣ ਕਾਨੂੰਨ ਬਣ ਗਿਆ, ਅੱਗੇ ਜ਼ਿੰਮੇਵਾਰੀ ਜਿਹੜੀ ਉਹ ਸਟੇਟਾਂ ਦੀ ਹੈ, ਉਹ ਰਾਜਾਂ ਦੀ ਹੈ, ਇਸ ਕਾਨੂੰਨ ਨੂੰ ਅਮਲ ਦੇ ਵਿੱਚ ਲਿਆਉਣਾ। ਤਾਂ ਇੱਕ ਚੰਗਾ ਫੈਸਲਾ ਜਿਹੜਾ ਆਪਾਂ ਕਹਿ ਸਕਦੇ ਹਾਂ, ਇਹਨਾਂ ਬੱਚਿਆਂ ਨੂੰ ਇਹਨਾਂ ਗੇਮਾਂ ਦੀ ਚੁੰਗਲ ਦੇ ਵਿੱਚੋਂ ਕੱਢਣਾ, ਕਿਉਂਕਿ ਪਹਿਲਾਂ ਪਬਜੀ ਆਈ ਸੀ, ਉਹਤੇ ਕਿੰਨੇ ਜਿਹੜੇ ਬੱਚੇ ਸੀਗੇ, ਸਿਆਣੇ ਬਿਆਣੇ ਸੀਗੇ, ਐਂ ਕਹਿ ਲਓ 18-22 ਸਾਲ ਦੇ ਨੌਜਵਾਨ ਸੀਗੇ, ਉਹ ਮੈਂਟਲੀ ਅਪਸੈਟ ਹੋ ਗਏ ਸੀਗੇ, ਉਂਗਲ ਦਾ ਘੋੜਾ ਬਣਾ ਕੇ ਨਿਸ਼ਾਨੇ ਮਾਰਨ ਲੱਗ ਗਏ ਸੀ, ਹਸਪਤਾਲਾਂ ਵਿੱਚ ਲਿਜਾਂਦਿਆਂ ਦੀਆਂ ਉਹਨਾਂ ਦੀਆਂ ਵੀਡੀਓਜ਼ ਜਿਹੜੀਆਂ ਆਈਆਂ ਸੀ। ਤਾਂ ਇਸੇ ਤਰ੍ਹਾਂ ਹੀ ਇਹ ਸੱਟੇ ਵਾਲੀਆਂ ਗੇਮਾਂ ਨੇ, ਜਿਹਦੇ ਵਿੱਚ ਪੈਸੇ ਲੱਗਦੇ ਆ ਤੇ ਪੈਸੇ ਬਣਦੇ ਬਹੁਤ ਘੱਟ ਹੈ, ਪਰ ਲੱਗਦੇ ਬਹੁਤ ਜ਼ਿਆਦਾ ਨੇ। ਇੱਕ ਤਰ੍ਹਾਂ ਦਾ ਇਹ ਟਰੈਪ ਹੁੰਦਾ, ਇੱਕ ਤਰ੍ਹਾਂ ਦਾ ਤੁਹਾਡੇ ਦਿਮਾਗ ਨਾਲ ਖੇਡਿਆ ਜਾਂਦਾ ਹੈ। ਇੱਕ ਵਾਰ ਤੁਹਾਨੂੰ ਐਂ ਲੱਗਦਾ ਵੀ ਹਾਂ ਤਾਂ ਨਜ਼ਾਰਾ, ਆਪਾਂ ਨੂੰ ਕੰਮ ਕਰਨ ਦੀ ਕੀ ਲੋੜ ਹੈ, ਇਹਦੇ ਵਿੱਚ ਪੈਸੇ ਬਣਦੇ ਆ। ਜਦੋਂ ਆਪਾਂ ਵੱਧ ਇਨਵੈਸਟ ਕਰ ਦਿੰਦੇ ਹਾਂ ਇਹਨਾਂ ਦੇ ਵਿੱਚ, ਫਿਰ ਆਪਣੇ ਸਾਰੇ ਪੈਸੇ ਜਿਹੜੇ ਉਹ ਚਲੇ ਜਾਂਦੇ ਆ। ਬਣਦਾ 100 ਹੈ, ਜਾਂਦਾ ਆਪਣੇ ਕੋਲੋਂ 1000 ਹੈ। ਇਹ ਉਦਾਹਰਨ ਸਮਝ ਲਓ। ਤਾਂ ਇਹ ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਆਪਣੇ ਵਿਚਾਰ ਹੈ ਜਿਹੜੇ ਕਮੈਂਟਾਂ ਦੇ ਵਿੱਚ ਰੱਖ ਸਕਦੇ ਹੋ।